ਸਤਨਾਮ ਸ਼੍ਰੀ ਵਾਹਿਗੁਰੂ ਸਤ ਜੀ ਤਨਾ ਸ੍ਰੀ ਮਲਾ ਚੌਥਾ ਹਮ ਅੰਦਲੇ ਅੰਦ ਬਿਠਾ ਬਿਖਰਾਤੇ ਕਿਉ ਚੱਲ ਹੈ ਗੁਰ ਚੰਦੀ ਸਤ ਗੁਰ ਦਇਆ ਕਰੇ ਸੁਖ ਦਾਤਾ ਤਮ ਲਾਵੈ ਆਪਣ ਪਾਲੀ ਤਮ ਅੰਦਲੇ ਅੰਧ ਬਿਖੇ ਬਿਖਰਾਤੀ ਕਿਉ ਚਾਲੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਜੇ ਕਮੀਤ ਚਲ ਹੋ ਗੁਰ ਚਾਲੀ ਜੋ ਗੁਰ ਕਹੈ ਸੋਈ ਭਲ ਮੰਨੋ ਹਰ ਹਰ ਕਥਾ ਨਿਰਾਲੀ ਰਹਾਓ ਹਰ ਕੇ ਸਤ ਸਹੋਂ ਜੜ ਭਾਈ ਗੁਰ ਸੇਵ ਸਤਿਗੁਰ ਸੇਵ ਖਰਜ ਹਰ ਬੰਧ ਮਤ ਜਾਣੋ ਆਜ ਕੇ ਕੱਲੀ ਹਰ ਕੇ ਸੰਤ ਜਬ ਹਰ ਜਪਣਾ ਹਰ ਸੰਤ ਚੱਲੇ ਹਰ ਨਾਲੀ ਜੇਨ ਹਰ ਜਪਿਆ ਸੇ ਹਰ ਹੋਏ ਹਰ ਹਰ ਜਪਣ ਜਪ ਲੋਚ ਚਾਨੀ ਹਰ ਕੇ ਪਾ ਕਰ ਬਣਵਾਲੀ ਜਨ ਨਾਨਕ ਸੰਗਤ ਸਾਜ ਹਰ ਮੇਲੋ ਅਮ ਸਾਦ ਜਣਾ ਪਗ ਰਨੀ ਤਾਰ ਹਰ ਜਪਣ ਜਪ ਲੋ ਚਲ ਜਾਨੀ ਧਰ ਕਿਰਪਾ ਕਰ ਪਰਵਾਨੀ ਜਨ ਨਾਨਕ ਸੰਗਤ ਸਾਧ ਹਰ ਮਿਲਹੁ ਅਮ ਸਾਧ ਜਨਾ ਪਗ ਰੰਨੀ ਵਾਹੀ ਗੁਰਜੀਤ ਕਾ ਖਾਲਸਾ ਵਾਹੀ ਗੁਰਜੀ ਕੀ ਫਤਿਹ